ਨਾਮ ਦਲਜੀਤ ਸਿੰਘ, ਮੇਰੇ ਫਾਦਰ ਜੀ ਦਾ ਨਾਮ ਸਰਦਾਰ ਗੁਰਬਚਨ ਸਿੰਘ ਤੇ ਅਸੀਂ ਪਿੰਡ ਰਾਪਰ ਰਾਈਆਂ ਤੋਂ ਜ਼ਿਲ੍ਹਾ ਕਪੂਰਥਲਾ ਤੋਂ ਆਏ ਹਾਂ ਤੇ ਇਹ ਸਾਡੀ ਇੱਕ ਸ਼ੁਕਰਾਨੇ ਵਜੋਂ ਅਸੀਂ ਇਹ ਥੋੜ੍ਹਾ ਜਿਹਾ ਵਾਹਿਗੁਰੂ ਵਾਸਤੇ ਲੈ ਕੇ ਆਏ ਹਾਂ। ਪਰਮਾਤਮਾ ਇਹ ਸਾਡੀ ਚੀਜ਼ ਨੂੰ ਅਸੈਪਟ ਕਰੇ ਤੇ ਅਸੀਂ ਅੱਗੇ ਵੀ ਹੋਰ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਰਵਾਂਗੇ। ਜਿੱਦਾਂ ਜਿੱਦਾਂ ਸਾਨੂੰ ਵਾਹਿਗੁਰੂ ਦਿੰਦਾ ਰਹੇਗਾ, ਵਾਹਿਗੁਰੂ ਦਾ ਧੰਨਵਾਦ ਕਰਦੇ ਰਵਾਂਗੇ।
ਕੀ ਮਨ ਵਿੱਚ ਆਇਆ ਕਿ ਮੋਟਰਸਾਈਕਲ ਦਿੱਤਾ ਜਾਵੇ?
ਬਸ ਇੱਦਾਂ ਹੀ ਕਿ ਅਸੀਂ ਹਮੇਸ਼ਾ ਹੀ ਮੇਰੇ ਫਾਦਰ ਜੀ ਦੇ ਨਾਲ, ਮੰਮੀ ਜੀ ਦੇ ਨਾਲ ਹਮੇਸ਼ਾ ਹੀ ਇੱਥੇ ਹਰ ਵਾਰੀ ਕਦੀ ਐਤਵਾਰ ਜਾਂ ਕਦੀ ਸੰਗਰਾਂਦ ਮੱਸਿਆ 'ਤੇ ਹੀ ਆਉਂਦੇ ਰਹਿੰਦੇ ਹਾਂ ਤੇ ਬਸ ਇਹ ਸੁੱਖਣਾ ਹੀ ਕਿ ਵਾਹਿਗੁਰੂ ਸਾਡੀ ਝੋਲੀ ਭਰੇ ਤੇ ਅਸੀਂ ਕੋਈ ਜਿੰਨਾ ਕੁਛ ਸ਼ੁਕਰਾਨੇ ਵਜੋਂ ਲੈ ਕੇ ਆਈਏ, ਸਤਿਕਾਰ ਕਰੀਏ ਤੇ ਬਸ ਇੱਦਾਂ ਹੀ ਮਨ 'ਚ ਆ ਗਿਆ ਤੇ ਇਸ ਕਰਕੇ ਹੀ।
ਕਿੰਨਾ ਚਿਰ ਹੋ ਗਿਆ ਸ਼ਾਦੀ ਨੂੰ?
ਸ਼ਾਦੀ ਮੇਰੀ 2017 'ਚ ਹੋਈ ਸੀ।
7 ਸਾਲ ਹੋ ਗਏ ਨੇ।
7 ਸਾਲ।
ਹਾਂਜੀ ਹਾਂਜੀ, ਇਹਦਾ ਨਾਮ ਰੱਖਿਆ ਜਪਨੀਤ ਕੌਰ ਸਿੰਘ।
ਹੁਣ ਇਹ ਬੱਚੀ ਪੈਦਾ ਹੋਈ ਹੈ। ਕੀ ਨਾਂ ਰੱਖਿਆ ਜੀ ਇਹਦਾ? ਜਪਨੀਤ ਕੌਰ ਰੱਖਿਆ।
ਹਾਂਜੀ
ਇੱਥੇ ਭਲਾ ਸੁੱਖਿਆ ਤੁਸੀਂ ਵੀ ਹੋਏ ਮਹਾਰਾਜ ਦੇ, ਹਨਾ?
ਹਾਂਜੀ ਹਾਂਜੀ
ਇੱਥੇ ਅਰਦਾਸ ਕੀਤੀ ਸਾਰਿਆਂ।
ਮਨ ਨੂੰ ਸਕੂਨ ਮਿਲਿਆ ਜੀ।
ਹਾਂਜੀ ਹਾਂਜੀ, ਬਹੁਤ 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 ਮਨ ਨੂੰ ਸਕੂਨ ਮਿਲਿਆ।
ਹਾਂਜੀ, ਬਹੁਤ। ਵਾਹਿਗੁਰੂ ਨੇ ਸਾਡੀ ਸੁਣੀ।